ਗੱਗੂ ਸ਼ਰਮਾ ਅਮਰੀਕਾ, ਅਮਰ ਰਾਮ ਜੀ ਦੇ ਲੜਕਾ ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਉਹਨਾਂ ਨੇ 11,000 ਰੁਪਇਆ ਲੰਗਰ ਵਾਸਤੇ ਸਹਾਇਤਾ ਭੇਜੀ ਹੈ। ਮਹਾਮਾਈ ਚੜ੍ਹਦੀਆਂ ਕਲਾਂ ਕਰੇ, ਮਨੋਕਾਮਨਾ ਪੂਰੀਆਂ ਕਰੇ ਜੀ। ਗੱਗੂ ਅਮਰੀਕਾ, ਅਮਰ ਰਾਮ ਪੰਡਤ ਜੀ ਦੇ ਲੜਕਾ, ਉਹਨਾਂ ਨੇ 11,000 ਰੁਪਇਆ ਲੰਗਰ ਵਾਸਤੇ ਸਹਾਇਤਾ ਭੇਜੀ ਹੈ ਜੀ। ਮਹਾਮਾਈ ਚੜ੍ਹਦੀਆਂ ਕਲਾਂ ਕਰੇ, ਮਨੋਕਾਮਨਾ ਪੂਰੀਆਂ ਕਰੇ, ਭੰਡਾਰੇ ਭਰਪੂਰ ਰੱਖੇ ਜੀ। ਜੈ ਮਾਤਾ ਦੀ, ਜੈ ਮਾਤਾ ਦੀ ਜੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਜੋ ਕਿ ਸਾਡੀ ਧਨੌਲਾ ਕਮੇਟੀ ਬਹੁਤ ਵਧੀਆ ਪ੍ਰਬੰਧ ਆਏ ਸਾਲ ਦੀ ਤਰੀਆਂ ਕਰਦੀ ਹੈ ਬੱਕਰੀ ਪਾਲਣ ਧੰਦੇ ਵਾਲੇ ਪਾਲੀਆਂ ਵਾਸਤੇ ਤੇ ਲੋਕਾਂ ਵਾਸਤੇ, ਸਮਾਜ ਵਾਸਤੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਸਵਾਗਤ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਕਿ ਲੱਡੂਆਂ ਦਾ ਭੰਡਾਰਾ ਵੀ ਲਾਇਆ, ਚਾਹ ਦਾ ਭੰਡਾਰਾ ਵੀ ਲਾਇਆ, ਰੋਟੀ, ਦਾਲ, ਸਾਰਾ ਕੁਝ, ਲੱਸੀ, ਪਾਣੀ ਤੇ ਚੌਲ, ਸਭ ਕਾਸੇ ਦੀ ਪੂਰੀ ਪਾਣੀ ਦਾ ਪ੍ਰਬੰਧ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਜੋ ਕਿ ਪ੍ਰਧਾਨ ਜੀ ਬੈਠੇ ਨੇ, ਪੁਰਾਣੇ ਸਰਪੰਚ ਸਾਹਿਬ ਬੈਠੇ ਨੇ, ਸਾਡੇ ਆ ਲੀਡਰ ਪ੍ਰਧਾਨ ਜੀ ਬੈਠੇ ਨੇ, ਜਿਨ੍ਹਾਂ ਦਾ ਕਿ ਮੈਂ ਨਾਂ ਨਹੀਂ ਜਾਣਦਾ। ਸਾਡਾ ਜੈਲਾ ਪ੍ਰਧਾਨ ਜਿਹੜਾ ਕਿ ਨੀਰੇ ਦਾ ਵਪਾਰੀ ਹੈ, ਬਹੁਤ ਵਧੀਆ। ਪੁਰਾਣੀਆਂ ਊਠ ਗੱਡੀਆਂ ਵੀ ਇਹਦੀਆਂ ਵਾਹੀਆਂ ਹੋਈਆਂ ਨੇ, ਬੋਤੇ ਵੀ ਚਲਾਏ ਹੋਏ ਨੇ ਇਹਦੇ ਸੈਲਰਾਂ 'ਚ, ਤੇ ਹੁਣ ਆਪਣਾ ਇੱਧਰ ਵੀ ਸਹਿਯੋਗ ਲੈ ਰਿਹਾ ਲੰਗਰ ਆਏ ਸਾਲ ਦੀ ਤਰੀਆਂ। ਧਨੌਲੇ ਦੀ ਪ੍ਰਬੰਧਕ ਕਮੇਟੀ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਆਏ ਸਾਲ ਪੂਰਾ ਉਪਰਾਲਾ ਯੋਗਦਾਨ ਪਾਇਆ ਇਸ ਲੰਗਰਾਂ ਦੇ ਵਿੱਚ। ਕਾਲੇਕੀ ਮੇਲਾ ਪਿੰਡ ਬਹੁਤ ਪੁਰਾਣਾ ਮਸ਼ਹੂਰ ਮੇਲਾ, ਪੁਰਾਣਾ ਮੇਲਾ ਹੈ, ਜਿਹੜਾ ਕਿ ਦਿਨਾਂ ਸਦੀਆਂ ਤੋਂ ਪੁਰਾਣੇ ਬਜ਼ੁਰਗਾਂ ਤੋਂ ਲੱਗਦਾ ਆ ਰਿਹਾ ਹੈ। ਤੇ ਜਿਹੜੀ ਕਹਿੰਦੇ ਨੇ ਅਸੀਂ ਅੰਬਰਸਰੀ ਨੂੰ ਧਨੌਲੇ ਵਾਲੀ ਬੱਕਰੀ ਕਿਹਨੇ ਬਣਾਇਆ, ਉਹ ਬੱਕਰੀ ਬਣਾਈ ਕਾਲੇਕੇ ਦੀ ਮੇਲੇ ਨੇ। ਮੇਲੇ ਤੋਂ ਧਨੌਲੇ ਵਾਲੀਆਂ ਬੱਕਰੀਆਂ ਵੱਜਣ ਲੱਗੀਆਂ। ਉਹ ਬਾਈ ਸਾਨੂੰ ਕਹਿੰਦੇ ਨੇ, "ਆਹ ਧਨੌਲੇ ਵਾਲੀਆਂ ਨੇ ਇਹ, ਹੱਕੀ ਜਾਂਦੇ ਹੁੰਦੇ ਜਦ ਅਸੀਂ ਬੱਕਰੀਆਂ।" ਤੇ ਮਾਤਾ ਦੀ ਦੇਣ ਅਸੀਂ ਦੇ ਨਹੀਂ ਸਕਦੇ, ਜਿਹੜੀ ਮਾਈ ਸੀਤਲਾ ਮਾਤਾ ਦਾ ਮੇਲਾ ਭਰਦਾ ਹੈ ਹਰ ਸਾਲ ਦੀ ਤਰੀਆਂ। ਸਾਡੇ ਅਨਾਜ ਮੰਡੀ ਪਿੰਡ ਕਾਲੇਕੀ ਬਹੁਤ ਤਕੜਾ ਇੰਤਜ਼ਾਰ ਦੀਆਂ ਘੜੀਆਂ ਦੇ ਵਿੱਚ ਕਈ ਦਿਨਾਂ ਦੀਆਂ ਉਡੀਕਾਂ ਸਾਡੇ ਆ ਜਿਹੜੀ ਵੀਰ ਸੋਟੀ ਦੇ ਸੀਰੀ ਕਰਦੇ ਆ ਰਹੇ, ਤੇ ਅੱਜ ਸਾਡੇ ਭਾਈਚਾਰਾ ਸਾਂਝ ਇੱਥੇ ਅਨਾਜ ਮੰਡੀ ਦੇ ਵਿੱਚ ਇਕੱਠੀ ਹੋ ਗਈ, ਜੋ ਕਿ ਸਾਡੀ ਭਾਈਚਾਰਾ ਸਾਂਝ ਹੈ। ਸੋਟੀ ਦੇ ਸੀਰੀ ਨੇ, ਅਸੀਂ ਬੜੇ ਧੰਨਵਾਦੀ ਆ ਇਹਨਾਂ ਦੇ। ਸਾਡਾ ਮਾਲ ਧਨ ਪਸ਼ੂ ਲੈ ਕੇ ਜੋ ਮੇਲੇ ਦੇ ਵਿੱਚ ਪਹੁੰਚੇ ਨੇ। ਤੇ ਹਾਕਮ ਸਿੰਘ ਪਮਾਲ ਜਿਹੜਾ ਖੁਰਲੀਆਂ ਵੇਚਦਾ ਮੇਲੇ ਦੇ ਵਿੱਚ, ਧੰਨਵਾਦ ਕਰਦੇ ਆ ਸਾਡੇ ਬਾਈ ਹਾਕਮ ਸਿੰਘ ਜੀ ਪਮਾਲ ਦਾ, ਹਰ ਮੇਲੇ ਦੇ ਵਿੱਚ ਭਾਗ ਲੈਂਦੇ ਨੇ। ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। 100 ਰੁਪਿਆ ਹਾਕਮ ਪਮਾਲ ਜੀ, 100 ਰੁਪਿਆ, ਧੰਨਵਾਦ ਕਰਦੇ ਆ। ਤੇ ਸਾਡੇ ਬਾਈ ਦਾ ਮੈਂ ਨਾਂ ਭੁੱਲ ਗਿਆ ਦਾ, ਸ਼ਿੰਗਾਰ ਵਾਲਾ ਹਾਂ, ਕਿਹੜਾ ਪਿੰਡ ਆ ਬਾਈ ਦਾ? ਗਦਾਈਆ। ਹਾਂ, ਗਦਾਈਆ, ਨਾਭੇ ਦੇ ਗਦਾਈਆ। ਜਿਹੜੇ ਮੇਰੇ ਬਾਈ ਸ਼ਿੰਗਾਰ ਵੇਚਦੇ ਆ ਬੱਕਰੀਆਂ ਦਾ ਕੁੱਲ, ਧੰਨਵਾਦ, 100 ਰੁਪਿਆ ਸਾਡੇ ਯੋਗਦਾਨ ਲੰਗਰ ਦੇ ਵਿੱਚ ਪਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।